ਜਾ ਕਰਕੇ ਮੰਤਰੀ ਨੂੰ ਹੁਕਮ ਕੀਤਾ ਹੈ, ਕਹਿੰਦਾ ਪਦਮਨੀ ਜਾਤੀ ਦੀ ਵੇਸ਼ਵਾ ਨੂੰ ਬੁਲਾਇਆ ਜਾਵੇ। ਇਸਤਰੀਆਂ ਦੇ ਵਿੱਚੋਂ ਉੱਤਮ ਜਾਤੀ ਹੈ ਇਸਤਰੀ ਦੀ, ਜਿਹਨੂੰ ਪਦਮਨੀ ਕਿਹਾ ਜਾਂਦਾ ਹੈ, ਜਿਹਦੇ ਚਿਹਨ ਚੱਕਰ, ਜਿਹਦੀ ਸੁੰਦਰਤਾ, ਜਿਹਦੀਆਂ ਅੱਖਾਂ, ਜਿਹਦੀ ਨਾਸਿਕਾ, ਜਿਹਦੀ ਬੋਲੀ, ਜਿਹਦੇ ਸਰੀਰ ਦਾ ਜੋ ਦਿੱਖ ਹੈ, ਕਹਿੰਦੇ ਉਹ ਅੱਤ ਦੀ ਸੁੰਦਰ ਹੁੰਦੀ ਹੈ। ਉਸ ਵੇਲੇ ਪਦਮਨੀ ਜਾਤੀ ਦੀ ਵੇਸਵਾ ਨੂੰ ਬੁਲਾਇਆ ਗਿਆ। ਰਾਜੇ ਨੇ ਖੁਦ ਆਖਣਾ ਕੀਤਾ, ਕਹਿੰਦਾ ਆਪਣੇ ਨਾਲ ਆਪਣੀਆਂ ਸਖੀਆਂ ਲੈ ਕਰਕੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪਾਸ ਜਾਣਾ ਹੈ, ਰਾਤ ਨੂੰ ਜਾ ਕੇ ਉਹਨਾਂ ਦੀ ਸੇਵਾ ਕਰਨੀ ਹੈ। ਇਹ ਬੀਬੀ ਪਦਮਨੀ ਜਾਤੀ ਦੀ ਉਸ ਵੇਲੇ ਆਪਣੇ ਨਾਲ ਆਪਣੀਆਂ ਇਹਨੇ ਸਖੀਆਂ ਲਈਆਂ ਹਨ, ਹਾਰ ਸ਼ਿੰਗਾਰ ਕੀਤਾ ਹੈ, ਅੱਖਾਂ ਦੇ ਵਿੱਚ ਕਹਿੰਦੇ ਸੁਰਮਾ ਪਾਇਆ ਹੈ, ਕਾਲੇ ਕੇਸ ਹਨ ਉਹਨਾਂ ਨੂੰ ਸਵਾਰਨਾ ਕੀਤਾ ਹੈ, ਤਨ ਦੇ ਉੱਤੇ ਗਹਿਣੇ ਪਾਉਣਾ ਕੀਤੇ ਹਨ ਤੇ ਅੱਤ ਦੇ ਸੁੰਦਰ ਸਰੀਰ ਹਨ ਇਹਨਾਂ ਦੇ। ਕਹਿੰਦੇ ਚੰਗੇ ਵਧੀਆ ਬਸਤਰ ਪਾ ਕੇ, ਗਹਿਣੇ ਪਾ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਵੱਲ ਨੂੰ ਗਈਆਂ ਹਨ। ਤੇ ਇਹਨਾਂ ਦੇ ਵਿੱਚੋਂ ਹੁਣ ਜ਼ਿਆਦੇ ਤੋਂ ਜ਼ਿਆਦਾ ਜਿਹੜੀ ਵੱਡੀ ਉਮਰ ਹੈ ਉਹ 16 ਸਾਲ, 14 ਸਾਲ ਦੀਆਂ ਇਹ ਉਮਰ ਦੀਆਂ ਹਨ। ਤੇ ਇਹ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਕੋਲ ਆ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਦੇ ਚਰਨਾਂ ਵੱਲ ਬੈਠ ਗਈਆਂ ਤੇ ਆਖਣਾ ਕੀਤਾ, ਮਹਾਰਾਜ, ਅਸੀਂ ਤੁਹਾਡੀ ਸੇਵਾ ਦੇ ਵਿੱਚ ਆਏ ਹਾਂ। ਤੇ ਮਹਾਰਾਜ ਦੇ ਚਰਨ ਆਪਣੇ ਹੱਥਾਂ ਦੇ ਨਾਲ ਦਬਾਉਣ ਲੱਗ ਪਈ ਤੇ ਨਾਲ ਹੀ ਪਾਤਸ਼ਾਹ ਦੇ ਵੱਲ ਮੰਦ ਮੰਦ ਮੁਸਕਰਾਉਂਦੀ ਹੈ ਤੇ ਬਚਨ ਕਰਦੀ, ਬੋਲਦੀ ਹੈ ਆਪਣੇ ਮੂੰਹ ਤੋਂ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ।